ਦੋਸਤੋ, ਸਭ ਤੋਂ ਪਹਿਲਾਂ ਇਹ ਵੀਡੀਓ ਦੇਖਿਓ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹ ਰਹੇ ਹੋ?
ਸਰ, ਮੈਂ ਰਾਜੀਵ ਕੁਮਾਰ ਲੁਧਿਆਣਾ ਤੋਂ ਬੋਲ ਰਿਹਾ ਜੀ।
ਜੀ ਸਰ।
ਸਰ ਦੇਖੋ, ਗੁਰੂ ਸਾਹਿਬ ਨੇ ਬੜੇ ਮਾਣ ਇੱਜ਼ਤ ਨਾਲ ਇਹ ਕਕਾਰ ਬਣਾਏ ਸੀ, ਕਕਾਰ ਦਿੱਤੇ ਸੀਗੇ ਸਰਦਾਰਾਂ ਨੂੰ। ਇਹ ਕਦੀ ਵੀ ਕਕਾਰ ਜਦੋਂ ਹਥਿਆਰ ਬਣ ਜਾਂਦਾ, ਉਹ ਖਤਰਨਾਕ ਹੋ ਜਾਂਦਾ। ਤੇ ਇਹਦਾ ਕੋਈ ਟਾਈਮ ਨਹੀਂ ਹੁੰਦਾ ਕਿੱਥੇ ਹਥਿਆਰ ਬਣ ਜਾਵੇ। ਇਸ ਕਰਕੇ ਸਿਕਿਉਰਿਟੀ ਵਾਸਤੇ ਬਹੁਤ ਲਾਜ਼ਮੀ ਹੈ, ਇਹ ਹੋਣਾ ਚਾਹੀਦਾ, ਇਹ ਬੈਨ ਹੋਣਾ ਚਾਹੀਦਾ। ਤੁਸੀਂ ਇਵੈਂਟ ਗਿਣਾਏ ਆ ਵੀ ਇੱਥੇ 6 ਇਵੈਂਟ ਗਿਣਾਏ, ਇੱਥੇ ਰੋਕਿਆ ਗਿਆ, ਇੱਥੇ ਰੋਕਿਆ ਗਿਆ, ਇੱਥੇ ਰੋਕਿਆ। ਇਹ ਵੀ ਤਾਂ ਦੇਖੋ ਤੁਸੀਂ, ਉਹ ਕੋਈ ਚੀਜ਼ ਨਹੀਂ ਦੱਸੀ ਜਿਹਦੇ ਨਾਲ ਹੁਣ ਤੱਕ ਕਕਾਰ ਕਿੰਨੀ ਵਾਰੀ ਹਥਿਆਰ ਬਣਿਆ, ਉਹ ਨਹੀਂ ਤੁਸੀਂ ਗਿਣਾਇਆ। ਨਾ ਕਿਸੇ ਤੇ ਕੋਈ FIR ਹੋਈ, ਨਾ ਕੋਈ ਜ਼ੀਰੋ FIR, ਕੁਝ ਵੀ ਨਹੀਂ।
ਮਤਲਬ ਕਿ ਇਹ ਬੈਨ ਹੋ ਜਾਣਾ ਚਾਹੀਦਾ, ਜਿਹੜਾ ਤੁਸੀਂ ਸੁਝਾਅ ਦੇ ਰਹੇ ਹੋ, ਜਿਹੜਾ ਤੁਸੀਂ ਹੁਣੇ ਕਿਹਾ ਸਰ, ਬੈਨ ਹੋ ਜਾਣਾ ਚਾਹੀਦਾ।
ਹਾਂਜੀ।
ਠੀਕ ਹੈ, ਮਤਲਬ
ਕਿਸੇ ਵੀਰ ਨੇ ਇੱਕ ਸਟੂਡੀਓ ਦੇ ਵਿੱਚ Call ਕਰਕੇ ਗੱਲ ਕੀਤੀ ਕਿ ਜਿਹੜੇ ਕਕਾਰ ਹੈ ਉਹ ਬੈਨ ਹੋਣੇ ਚਾਹੀਦੇ ਨੇ, ਇਹ ਹਥਿਆਰ ਬਣ ਜਾਂਦੇ ਨੇ। ਉਸ ਵੀਰ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਇਹ ਕਕਾਰ ਹੈ ਇਹ ਹਥਿਆਰ ਨਾ ਬਣਦੇ ਤੇ ਸ਼ਾਇਦ ਤੂੰ ਵੀ ਅੱਜ ਔਰੰਗਜ਼ੇਬ ਦੀ ਔਲਾਦ ਹੁੰਦਾ, ਉਹਨਾਂ ਦੇ ਅੰਸ਼ ਵੰਸ਼ ਦੇ ਵਿੱਚੋਂ ਹੋਣਾ ਸੀ। ਜੇ ਕਕਾਰ ਹਥਿਆਰ ਨਾ ਬਣਦੇ ਤਾਂ ਜਿਹੜੀਆਂ ਇਹ ਲੋਕਾਂ ਦੀਆਂ ਜਿਹੜੀਆਂ ਇੱਜ਼ਤਾਂ ਬਚਾਈਆਂ ਧੀਆਂ ਭੈਣਾਂ ਦੀਆਂ, ਇਹ ਵੀ ਕਿਤੇ ਟਕੇ ਟਕੇ ਤੇ ਵਿਕ ਜਾਂਦੀਆਂ। ਜੇ ਕਕਾਰ ਹਥਿਆਰ ਨਾ ਬਣਦੇ ਤੇ ਸ਼ਾਇਦ ਅੱਜ ਤੂੰ ਵੀ ਨਾ ਇੱਥੇ ਹੁੰਦਾ। ਇਹ ਕੋਈ ਸਰਕਾਰ ਦੇ ਦਿੱਤੇ ਹੋਏ ਕਕਾਰ ਨਹੀਂ ਜਿਹੜੇ ਬੈਨ ਹੋ ਜਾਣਗੇ, ਇਹ ਸਾਡੀ ਗੁਰੂ ਸਾਹਿਬ ਦੀ ਬਖਸ਼ੀਸ਼ ਹੈ। ਗੱਲ ਸੋਚ ਸਮਝ ਕੇ ਕਰਨੀ ਚਾਹੀਦੀ ਹੈ, ਨਫ਼ਰਤ ਨਾ ਫੈਲਾਓ।